ਆਹੋ, ਏਦਾਂ ਖਾਣ ਨੂੰ ਤੂੰ ਦਹਾਂ ਵਰਗੀ ਆ ਤੇ ਰੋਜ਼ ਦੇ ਤੇ ਤੈਨੂੰ ਲਿਆ ਕੇ ਟੋਕਰੀ ਫਰੂਟ ਦੀ ਤੇ ਫਿਰ ਤੇ ਤੂੰ ਐ।
ਨਹੀਂ ਤੇ ਤੇਰੇ ਕੀ ਢਿੱਡ ਪੀੜ ਹੁੰਦਾ? ਤੂੰ ਵੀ ਲੈ ਫੜ ਖਾ ਲਾ।
ਮੈਂ ਨਹੀਂ ਖਾਣੇ।
ਮੱਚੀ ਪਈ, ਅੱਜ ਤੈਨੂੰ ਕੰਮ ਕਰਨਾ ਪੈ ਗਿਆ ਸਵੇਰ ਦੀ, ਮੈਂ ਤੇਰੇ ਵੱਲ ਵੇਖਣ ਨਹੀਂ ਡਈ ਭਲਾ।
ਆਹੋ, ਏਦਾਂ ਫਰੂਟ ਖਾਣ ਨੂੰ ਦਹਾਂ ਵਰਗੀ, ਜੇ ਕੰਮ ਕਹਿ ਦਈਏ ਤੇ ਫਿਰ ਮੌਤ ਪੈ ਜਾਂਦੀ ਹੈ।
ਜੇ ਮੈਂ ਅੰਦਰ ਜਾਣੀ ਤਾਂ ਤੂੰ ਮੇਰੇ ਵੱਲ ਭੈੜਾ ਵੇਹਨੀ ਤੇ ਜੇ ਬਾਹਰ ਨੂੰ ਮੈਂ ਤਾਂ ਭੈੜਾ ਵੇਹਨੀ। ਮੌਤ ਪੈ ਜਾਂਦੀ।
ਕੰਮ ਨਹੀਂ ਕਰਨਾ।
ਸਾਰਾ ਦਿਨ ਤਾਂ ਮੈਂ ਕੱਲ ਕੀਤਾ, ਜਦ ਤੈਨੂੰ ਕਰਨਾ ਪੈ ਗਿਆ ਤੇ ਤੂੰ ਮੇਰੇ ਹਲਕ ਚੋਂ ਕੱਢਣ ਡਈ ਕਿ ਗੁਰੂ ਅੰਗੂਰ। ਲੈ ਖਾ ਲਾ। ਮੈਂ ਨੀ ਖਾਂਦੀ।
ਮੈਂ ਨਹੀਂ ਖਾਣੇ, ਖਾਓ ਆਪਣੇ ਅੰਗੂਰ।
ਖਾ ਲਾ। ਕਿਤੇ ਚੀਜ਼ ਵੇਖ ਕੇ ਵੀ ਨੀ ਵੱਗ ਜਰਦਾ ਇਹਨਾਂ ਦੇ ਸਾਹਮਣੇ ਚੀਜ਼ ਖਾਣ।
ਮੈਂ ਕਿਉਂ ਖਾਵਾਂ ਝੂਠ ਮੀਟ ਤੁਹਾਡੀ? ਝੂਠ ਮੀਟ ਮੈਂ ਖਾਵਾਂ?
ਇਹ ਕਾਹਦੀ ਝੂਠ ਮੀਟ ਆ?
ਆਹੋ, ਮਾਰੇ ਗੰਦੇ ਮੰਦੇ ਵਿੱਚ ਹੱਥ।
ਝੂਠ ਮੀਟ ਹੱਥ ਮਾਰੇ ਤੇ ਗੰਦੇ ਮੰਦੇ। ਫਿਰ ਮੇਰੀ ਚੀਜ਼ ਕਾ ਤੱਕਦੀ, ਮੈਂ ਜਿੱਦਾਂ ਮਰਜ਼ੀ ਖਾਵਾਂ ਨਾ ਖਾਵਾਂ।
ਆਹੋ, ਖਾਓ ਖਾਓ, ਨਾਲੇ ਏਡੇ ਮੋਟੇ ਹੋ ਜਾਓ।
ਮੈਂ ਤੈਨੂੰ ਉਹ ਕੱਲ ਵੀ ਕਿਹਾ ਸੀ, ਮੈਂ ਏਡੀ ਤਾਂ ਭਾਵੇਂ ਏਡੀ ਨਾ, ਮੇਰੇ ਮੋਟੇ ਦੀ ਨਾ ਤੂੰ ਗਿਣਿਆ ਕਰ। ਰਮਾਨ ਕਰਿਆ ਕਰ ਆਪਣਾ।
ਕੰਮ ਕਰਨਾ ਪੈ ਜਾਂਦਾ ਤੇ ਮੌਤ ਪੈ ਜਾਂਦੀ ਹੈ। ਕਿਤੇ ਮਾਸਾ ਕੰਮ ਨਹੀਂ ਕਰਾਉਣਾ ਲਾਗੋ, ਇਹ ਨਹੀਂ ਕਿਤੇ ਨਿੱਕੇ ਨਿੱਕੇ ਨਿਆਣੇ ਆ, ਮੈਂ ਮਾਸਾ ਲਾਗੋ ਕੰਮ ਹੀ ਕਰਾ ਦਾਂ।
ਮੌਤ ਪੈ ਜਾਂਦੀ। ਮੈਂ ਨੀ ਕਰਾਉਂਦੀ, ਮੈਂ ਬਥੇਰਾ ਕੀਤਾ। ਕੱਲ ਤੂੰ ਕਰਾਇਆ, ਤੂੰ ਮੇਰਾ ਤਰਸ ਖਾਧਾ ਤੇ ਤੇਰਾ ਮੈਂ ਤਰਸ ਖਾਵਾਂ।
ਤੇਰੇ ਤੇ ਏਡੇ ਏਡੇ ਨਿਆਣੇ, ਨਾਲੇ ਸਾਰੀ ਸਮਝ ਉਹਨਾਂ ਨੂੰ। ਕੀ ਗੱਲ ਵੇ ਤੈਨੂੰ, ਹੈਂ? ਤੇਰੀ ਮਾਂ ਨੇ ਤੈਨੂੰ ਅਕਲ ਨਹੀਂ ਸਿਖਾਈ, ਹੈਂ? ਜਦੋਂ ਵੇਖੋ ਉਹਨੂੰ ਕੁੱਟਦਾ ਹੀ ਰਹਿਣਾ, ਕੁੱਟਦਾ ਹੀ ਰਹਿਣਾ। ਤੇਰੇ ਜਿੱਡਾ ਮਾਰ ਕੇ ਚਪੇੜ ਪੁੱਠਿਆਂ ਕਰ ਦੇਣਾ ਤੈਨੂੰ ਮੈਂ।
ਮੰਮੀ, ਮੰਮੀ, ਮੈਂ ਨਾ ਵਾਰਸ ਨੂੰ ਕੁਛ ਨਹੀਂ ਕਿਹਾ ਨਾ, ਚਾਚੇ ਨੇ ਨਾ ਮੈਨੂੰ ਵੈਸੇ ਹੀ ਮਾਰਿਆ।
ਕਿਹੜੀ ਗੱਲ ਮਾਰਿਆ ਤੈਨੂੰ ਉਹਨੇ?
ਪਤਾ ਨਹੀਂ, ਹਮਲੇ ਉਹਨੇ ਹੀ ਮਾਰਤਾ।
ਵਾਰਸ ਨੂੰ ਤੂੰ ਕੁਛ ਕਿਹਾ ਤਾਂ ਨਹੀਂ ਸੀਗਾ?
ਨਹੀਂ।
ਅੱਜ ਇਹਦੇ ਨਾਲ ਮੈਂ ਇੱਕ ਪਾਸਾ ਕਰਕੇ ਹੀ ਰਹਿਣਾ। ਇਹ ਜਦੋਂ ਬਹੁਤੀ ਭੂਏ ਚੜੀ, ਜਦੋਂ ਜੀ ਕਰਦਾ ਮੇਰੇ ਮੁੰਡੇ ਤੇ ਹੱਥ ਚੁੱਕ ਦਿੰਦੀ, ਕਦੀ ਕੁੜੀ ਤੇ ਚੁੱਕ ਦਿੰਦੀ। ਅੱਜ ਗੱਲ ਇੱਕ ਬੰਨੇ ਮੈਂ ਲਾ ਕੇ ਹੀ ਛੱਡਣੀ ਅੱਜ ਇਹਦੇ ਨਾਲ ਮੈਂ। ਅੱਜ ਜੋ ਮਰਜ਼ੀ ਹੋ ਜੇ, ਵੇਖੀ ਜਾਊ ਜੋ ਵੀ ਹੁੰਦਾ ਅੱਜ। ਹੈ ਨੀ, ਮੇਰੀ ਗੱਲ ਸੁਣ, ਤੇ ਤੂੰ ਜਾਪ ਨੂੰ ਕਿਉਂ ਮਾਰਿਆ ਨਿਆਣੇ ਨੂੰ, ਹੈਂ? ਉਹਦੇ ਉਵੇਂ ਤੇਰੇ ਹੱਥ ਉਹਦੇ ਗੱਲ੍ਹਾਂ ਦੇ ਉੱਤੇ ਛਪੇ ਆ।
ਪਹਿਲਾਂ ਉਹਨੂੰ ਪੁੱਛਣਾ ਸੀ ਵੀ ਕੀ ਕਿਹਾ ਮੁੰਡੇ ਨੂੰ। ਜਦੋਂ ਜੀ ਕਰਦਾ ਵੱਟ ਕੇ ਚਪੇੜ ਮਾਰ ਦਿੰਦਾ ਮੁੰਡੇ ਤੇ, ਜਦੋਂ ਜੀ ਕਰਦਾ ਉਹ ਵੱਟ ਕੇ ਚਪੇੜ ਮਾਰ ਦਿੰਦਾ ਮੁੰਡੇ ਤੇ। ਉਹਨੂੰ ਸਮਝਾਓ ਨਾ ਕੋਈ ਆਪ, ਥੋੜੀ ਵੀ ਅਕਲ ਵੀ ਉਹਨੂੰ ਵੀ ਦਿਓ ਨਾ ਨਾਲ।
ਚੱਲ ਮੈਂ ਭੈਣਾ ਬੱਸ ਕਰ, ਤੂੰ ਤੇ ਅੱਗੋਂ ਮੇਰੇ ਨਾਲ ਲੜਨ ਨੂੰ ਤਿਆਰ ਹੋ ਗਈ। ਮੈਂ ਤੇ ਨਹੀਂ ਤੇ
ਲੜਨਾ ਤੇ ਫਿਰ ਪੈਂਦਾ ਹੀ, ਜਦੋਂ ਮਾਸਾ ਜਿੰਨੇ ਮੁੰਡੇ ਨੂੰ ਚਪੇੜਾਂ ਮਾਰਦਾ, ਜਦੋਂ ਉੱਠਦਾ ਉਦੋਂ ਚਪੇੜ ਮਾਰ ਦਿੰਦਾ, ਜਦੋਂ ਉੱਠਦਾ ਉਦੋਂ ਚਪੇੜ ਮਾਰ ਦਿੰਦਾ। ਉਹਨੂੰ ਮਾਸਾ ਅਕਲ ਦਿਓ ਨਾ।
ਨਹੀਂ ਭੈਣਾ, ਮੈਂ ਮੰਨਦੀ ਆ, ਚੱਲ ਮਾਰਦਾ, ਮੰਨਦੀ ਮੈਂ ਮਾਰਦਾ, ਪਰ ਤੂੰ ਵੀ ਪਿਆਰ ਨਾਲ ਨਿਆਣੇ ਨੂੰ ਸਮਝਾ ਦੇ। ਉਹ ਕਿਤੇ ਅੱਗੋਂ ਬਾਪੂ, ਉਹ ਵੀ ਤੇ ਨਿਆਣਾ ਹੀ ਆ, ਤੂੰ ਉਹਨੂੰ ਪਿਆਰ ਨਾਲ ਸਮਝਾ ਦੇ। ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲੈ, ਜੇ ਮੇਰੇ ਨਿਆਣਿਆਂ ਨੂੰ ਇਦਾਂ ਕੁੱਟਣਾ ਨਾ ਤੇ ਮੈਂ ਅੱਜ ਤੋਂ ਬਾਅਦ ਨਾ ਮੈਂ ਤੇਰੇ ਮੁੰਡੇ ਨਾਲ ਆਪਣਾ ਮੁੰਡਾ ਖੇਡਣ ਦੇਣਾ, ਨਾ ਤੂੰ ਮੈਨੂੰ ਬੁਲਾਉਣਾ।
ਹਾਂ ਠੀਕ, ਇਹ ਵਧੀਆ, ਇਹ ਸਭ ਤੋਂ ਵਧੀਆ, ਇਹ ਸਭ ਤੋਂ ਵਧੀਆ।
ਹਾਂ, ਨਾ ਨਹੀਂ ਬੁਲਾਉਣਾ। ਤੇ ਅੱਜ ਤੋਂ ਬਾਅਦ,
ਤੁਸੀਂ ਆਪਣੇ ਬਸ ਮੁੰਡੇ ਨੂੰ ਕਹਿ ਦਿਓ ਕਿ ਮੇਰੇ ਮੁੰਡੇ ਨਾਲ ਨਹੀਂ ਖੇਡਣਾ।
ਹਾਂ, ਤੇ ਜੇ ਅੱਜ ਤੋਂ ਬਾਅਦ ਜੇ ਤੂੰ ਮੈਂ ਖੇਡਦੇ ਵੇਲੇ ਜਾਂ ਤੂੰ ਮਾਰਦੀ ਤੈਨੂੰ ਵੇਲਾ ਤੇ ਮੇਥੋਂ ਬੁਰਾ ਕੋਈ ਨਹੀਂ, ਮੈਂ ਤੇਰਾ ਲਿਹਾਜ਼ ਨਹੀਂ ਰੱਖਣਾ।
ਠੀਕ ਠੀਕ ਹੈ, ਠੀਕ।
ਮੈਂ ਅੱਜ ਗੱਲ ਇੱਕ ਪਾਸੇ ਕਰਕੇ ਛੱਡਣੀ, ਮੈਂ ਕਹਿ ਦੂੰਗੀ।
ਬਸ ਆਪਣੇ ਮੁੰਡੇ ਨੂੰ ਇੰਨਾ ਕਹਿ ਦਿਓ ਕਿ ਮੇਰੇ ਮੁੰਡੇ ਨਾਲ ਨਹੀਂ ਖੇਡਣਾ।
ਤੂੰ ਵੀ ਆਪਣੀ ਜੇ ਹੱਥ ਵੱਸ ਚ ਰੱਖੀ ਨਹੀਂ ਤੇ ਮੇਰਾ ਉੱਠ ਗਿਆ ਤੇ ਫਿਰ ਪਛਤਾਏਂਗੀ।
ਠੀਕ ਠੀਕ ਆ, ਚਲੋ ਜਾਓ, ਮੱਥਾ ਟੇਕਿਆ ਤੈਨੂੰ।
ਜਾ।